ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਤਿੰਨ ਕਰੋੜ ਤੋਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਵੱਲੋਂ ਉਚਾਰਨ ਕੀਤੇ ਗਏ ਦੋ ਸੌ ਸਤਾਸੀ ਬਚਨ ਜੋ ਸਾਂਝੇ ਕਰ ਰਹੇ ਹਾਂ, ਉਹਨਾਂ ਵਿੱਚੋਂ ਕੱਲ੍ਹ ਤੱਕ ਆਪਾਂ ਬਾਬਾ ਜੀ ਵੱਲੋਂ ਉਚਾਰਨ ਕੀਤੇ ਚੁਤਾਲੀ ਬਚਨਾਂ ਦੀ ਸਾਂਝ ਆਪ ਜੀ ਦੇ ਨਾਲ ਪਾਈ ਹੈ। ਹੁਣ ਸਤਿਗੁਰੂ ਕਿਰਪਾ ਕਰਨ ਆਪਾਂ ਇਸ ਤੋਂ ਅੱਗੇ ਪੰਤਾਲੀਵੇਂ ਬਚਨ ਤੋਂ ਅੱਗੇ ਸਾਂਝ ਆਪ ਜੀ ਦੇ ਨਾਲ ਪਾਉਣੀ ਹੈ। ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਹੋ ਸਕਦਾ ਹੈ ਕਿ ਜੇ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋ, ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਸੋ ਸਾਧ ਸੰਗਤ ਜੀ, ਕਰੋ ਕਿਰਪਾ, ਦਾਸਰੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਆਖੋ ਜੀ ਧੰਨ ਧੰਨ ਬਾਬਾ ਨੌਦ ਸਿੰਘ ਜੀ। ਆਖੋ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਚੁਤਾਲੀ ਬਚਨ ਦੀ ਹੁਣ ਤੱਕ ਆਪ ਜੀ ਦੇ ਨਾਲ ਸਾਂਝ ਪਾਈ ਜਾ ਚੁੱਕੀ ਹੈ। ਸਾਧ ਸੰਗਤ ਜੀ, ਇਸ ਤੋਂ ਅਗਲਾ ਬਚਨ ਆਪ ਜੀ ਨਾਲ ਸਾਂਝਾ ਕਰਨ ਲੱਗਾ। ਬੇਨਤੀ ਕਰਾਂ ਕਿ ਅਸੀਂ ਜਦੋਂ ਵੇਖਦੇ ਹਾਂ ਨਾ ਕਿਸੇ ਮਹਾਂਪੁਰਸ਼ ਨੂੰ, ਕੋਈ ਸੰਤ ਜਿਸ ਦੀ ਦਰਗਾਹ ਵਿੱਚ ਗੱਲ ਹੁੰਦੀ ਹੈ, ਜਿਹੜਾ ਗੁਰੂ ਸਾਹਿਬ ਤੇ ਭਰੋਸਾ ਰੱਖਦਾ, ਜਿਹੜਾ ਭਗਤੀ ਵਾਲਾ ਹੁੰਦਾ, ਅਸੀਂ ਜਾ ਕੇ ਉਹਨੂੰ ਮੱਥੇ ਟੇਕਦੇ ਹਾਂ, ਉਹਨੂੰ ਗੁਰੂ, ਤੁਸੀਂ ਸਾਡੇ ਗੁਰੂ ਕਹਿ ਦਿੰਦੇ ਹਾਂ। ਇਸੇ ਤਰ੍ਹਾਂ ਹੀ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਸੰਗਤਾਂ ਨੇ ਜਾ ਕੇ ਆਖਣਾ ਜੀ ਤੁਸੀਂ ਸਾਡੇ ਗੁਰੂ ਹੋ, ਅਸੀਂ ਤੁਹਾਡੇ ਸਿੱਖ ਹਾਂ। ਪਰ ਬਾਬਾ ਨੰਦ ਸਿੰਘ ਜੀ ਦੀ ਨਿਮਰਤਾ ਵੇਖੋ, ਉਹਨਾਂ ਨੇ ਜਿਹੜਾ ਬਚਨ ਪੰਤਾਲੀ ਕੀਤਾ, ਕਹਿਣ ਲੱਗੇ ਕਿ ਮੈਂ ਕਿਸੇ ਦਾ ਗੁਰੂ ਨਹੀਂ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿਸੇ ਦਾ ਮੈਂ ਗੁਰੂ ਨਹੀਂ, ਕੋਈ ਮੇਰਾ ਸਿੱਖ ਨਹੀਂ, ਕਿਸੇ ਨੂੰ ਮੈਂ ਹੱਥੀਂ ਅੰਮ੍ਰਿਤ ਨਹੀਂ ਛਕਾਇਆ, ਕਿਸੇ ਨੂੰ ਇਕੱਲਿਆਂ ਬੈਠ ਕੇ ਗੁਰਮੰਤਰ ਨਹੀਂ ਦਿੱਤਾ। ਇਹ ਤੇ ਸੰਗਤ ਹੈ ਗੁਰੂ ਨਾਨਕ ਦੀ, ਜਿਨ੍ਹਾਂ ਵਿੱਚ ਮੈਂ ਵੀ ਤੁਹਾਡੇ ਨਾਲ ਇੱਕ ਹਾਂ।
ਇਹ ਮੈਂ ਵੀ ਗੁਰੂ ਨਾਨਕ ਦੇ ਸੰਗਤ ਵਿੱਚੋਂ ਤੁਹਾਡੇ ਨਾਲ ਇੱਕ ਹਾਂ, ਮੈਂ ਵੀ ਸੰਗਤ ਦਾ ਇੱਕ ਹਿੱਸਾ ਹਾਂ। ਆਪਣੇ ਗੁਰੂ ਗ੍ਰੰਥ ਸਾਹਿਬ ਜੀ ਹਨ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਿਵੇਂ ਕਰਨੀ ਹੈ, ਇਹ ਜਾਂਚ ਇਸ ਕਲਯੁੱਗ ਦੇ ਵਿੱਚ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਸਾਨੂੰ ਦੱਸੀ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਹਾਜ਼ਰਾ ਹਜ਼ੂਰ ਸਮਝ ਕੇ ਕਿਵੇਂ ਚਾਹ ਦਾ ਭੋਗ ਲਾਉਣਾ ਹੈ, ਕਿੱਦਾਂ ਲੱਸੀ ਦਾ ਭੋਗ ਲਗਾਉਣਾ ਹੈ, ਕਿੱਦਾਂ ਪ੍ਰਸ਼ਾਦਾ ਛਕਾਉਣਾ ਹੈ। ਇਸ ਤਰ੍ਹਾਂ ਜੋ ਬਾਬਾ ਨੰਦ ਸਿੰਘ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਿਵੇਂ ਕਰਨਾ ਹੈ। ਪੁਰਾਤਨ ਸਮਿਆਂ ਦੇ ਵਿੱਚ ਅਸੀਂ ਵੇਖਦੇ ਹੁੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੀ ਦਿਹਾੜੀ ਪੀੜਾ ਸਾਹਿਬ ਤੇ ਪ੍ਰਕਾਸ਼ ਹੋਣਾ ਤੇ ਸ਼ਾਮ ਨੂੰ ਜਦੋਂ ਸੁੱਖ ਆਸਣ ਕਰਨਾ ਤੇ ਸੁੱਖ ਆਸਣ ਦੇ ਨਾਂ ਤੇ ਨਾ ਕਰਨਾ ਸੁੱਖ ਆਸਣ, ਤੇ ਸੁੱਖ ਆਸਣ ਦੇ ਨਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੀੜਾ ਸਾਹਿਬ ਤੋਂ ਬਾਬਾ ਜੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਲਮਾਰੀ ਵਿੱਚ ਬੰਦ ਕਰਕੇ ਰੱਖ ਦੇਣਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਇਹ ਜਾਗਤ ਜੋਤ ਹੈ, ਇਸ ਨੂੰ ਅਲਮਾਰੀ ਵਿੱਚ ਨਹੀਂ ਬੰਦ ਕਰ ਸਕਦੇ। ਬਾਬਾ ਨੰਦ ਸਿੰਘ ਜੀ ਨੇ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਹਰ ਜਗ੍ਹਾ ਤੇ ਜਾ ਕੇ ਹੋਕਾ ਦਿੱਤਾ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਵਾਸਤੇ ਸੁੱਖ ਆਸਣ, ਵਧੀਆ ਸੁੱਖ ਆਸਣ ਤਿਆਰ ਕੀਤਾ ਜਾਏ। ਵਧੀਆ ਪਲੰਗੇ ਬਣਾਏ, ਵਧੀਆ ਵਿਛਾਈ ਕੀਤੀ ਤੇ ਫਿਰ ਉਸ ਸਥਾਨ ਤੇ ਬਾਬਾ ਜੀ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਬਾਬਾ ਜੀ ਕਰਾਉਂਦੇ ਰਹੇ। ਤੇ ਹੁਣ ਹੁਣ ਇਸ ਤਰ੍ਹਾਂ ਹੀ ਹੋ ਰਿਹਾ ਹੈ। ਹੁਣ ਆਮ ਹੀ ਹਰ ਜਗ੍ਹਾ ਤੇ, ਹਰ ਪਿੰਡ ਵਿੱਚ, ਹਰ ਸਥਾਨ 'ਚ, ਜਿੱਥੇ ਨਿੱਕੇ ਤੋਂ ਨਿੱਕਾ ਵੀ ਪਿੰਡ ਹੈ ਤੇ ਛੋਟਾ ਜਿਹਾ ਵੀ ਭਾਵੇਂ ਗੁਰੂ ਘਰ ਦਾ ਕਮਰਾ ਹੋਵੇ, ਉੱਥੇ ਬਾਬਾ ਜੀ ਦੇ ਸੁੱਖ ਆਸਣ ਲਈ ਪਲੰਗਾ ਸਾਹਿਬ ਬਣੇ ਹੋਏ ਹਨ। ਪਹਿਲਾਂ ਇਸ ਤਰ੍ਹਾਂ ਨਹੀਂ ਸੀ ਹੁੰਦਾ। ਇਹ ਜਾਂਚ ਇਹ ਬਾਬਾ ਨੰਦ ਸਿੰਘ ਜੀ ਨੇ ਆਣ ਕੇ ਸੰਗਤਾਂ ਨੂੰ ਪ੍ਰੇਰਣਾ ਦਿੱਤੀ ਕਿ ਜਾਗਤ ਜੋਤ ਦਾ ਸੁੱਖ ਆਸਣ ਆਪਾਂ ਅਲਮਾਰੀ ਦੇ ਵਿੱਚ ਨਹੀਂ ਕਰ ਸਕਦੇ। ਸੋ ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਨ ਦੀ ਜਾਚ ਸਾਨੂੰ ਸੰਸਾਰੀਆਂ ਨੂੰ ਦੱਸੀ। ਇਹ ਪੰਤਾਲੀਆਂ ਬਚਨ ਜਦੋਂ ਸੰਗਤਾਂ ਚੋਂ ਬੜਿਆਂ ਨੇ ਜਾ ਕੇ ਆਖਿਆ ਨਾ ਬਾਬਾ ਨੰਦ ਸਿੰਘ ਜੀ ਨੂੰ ਕਿ ਤੁਸੀਂ ਸਾਡੇ ਗੁਰੂ ਹੋ, ਤੁਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਨ ਦੀ ਜਾਚ ਦੱਸ ਰਹੇ ਹੋ, ਤੇ ਨਿਮਰਤਾ ਦੇ ਪੁੰਜ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੇ ਬਚਨ ਕਰਤਾ, ਨਾ ਨਾ ਭਾਈ, ਮੈਂ ਕਿਸੇ ਦਾ ਗੁਰੂ ਨਹੀਂ, ਕੋਈ ਮੇਰਾ ਸਿੱਖ ਨਹੀਂ।
ਮੈਂ ਕਿਸੇ ਨੂੰ ਹੱਥੀਂ ਅੰਮ੍ਰਿਤ ਨਹੀਂ ਛਕਾਇਆ, ਕਿਸੇ ਨੂੰ ਇਕੱਲਿਆਂ ਬੈਠ ਕੇ ਗੁਰ ਮੰਤਰ ਨਹੀਂ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਉਣ ਲਈ ਜੋ ਪ੍ਰਣਾਲੀ ਚੱਲਦੀ ਆ ਰਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਤੋਂ ਪੰਜ ਪਿਆਰੇ ਅੰਮ੍ਰਿਤ ਦਾ ਬਾਟਾ ਤਿਆਰ ਕਰਦੇ ਨੇ, ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਨੇ ਵਿਧੀ ਪੂਰਵਕ, ਫਿਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਉਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ। ਸੋ ਇਹ ਬਾਬਾ ਨੰਦ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਸਾਡੇ ਗੁਰੂ ਨੇ, ਇਹਨਾਂ ਤੋਂ ਬਿਨਾਂ ਹੋਰ ਕਿਸੇ ਨੂੰ ਗੁਰੂ ਮੰਨਣਾ ਨਹੀਂ। ਤੇ ਨਾਲ ਹੀ ਬਾਬਾ ਨੰਦ ਸਿੰਘ ਜੀ ਦਾ ਇਹ ਬੜਾ ਮਸ਼ਹੂਰ, ਬੜੇ ਇਹ ਇਹ ਬਚਨ ਆਮ ਸੰਸਾਰ ਵਿੱਚ ਪ੍ਰਚਲਿਤ ਹੈ। ਬਾਬਾ ਨੰਦ ਸਿੰਘ ਜੀ ਨੇ ਕਿਹਾ ਕਿ ਜਿਸ ਗੁਰਸਿੱਖ ਦੀ, ਜਿਹੜਾ ਬੰਦਾ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਾਉਂਦਾ ਹੈ, ਤੇ ਜੇਕਰ ਉਹਦੀ ਪੂਰੀ ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਪਈ, ਜੇ ਉਹਨੇ ਕੋਈ ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਰ ਦਿੱਤੀ ਤੇ ਉਹਦੀ ਅਰਦਾਸ ਪ੍ਰਵਾਨ ਨਹੀਂ ਹੋਈ, ਉਹ ਜਿੱਥੇ ਮਰਜ਼ੀ ਭੱਜ ਲੈ, ਉਹਦੀ ਕਿਤੇ ਅਰਦਾਸ ਪ੍ਰਵਾਨ ਨਹੀਂ ਹੋ ਸਕਦੀ, ਕਿਉਂਕਿ ਗੁਰਸਿੱਖ ਦੀ ਅਰਦਾਸ ਪ੍ਰਵਾਨ ਕਰਨ ਦਾ ਅਧਿਕਾਰ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹੈ। ਤੇ ਹਰ ਗੁਰਸਿੱਖ ਦੀ ਅਰਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਵਾਨ ਕਰਦੇ ਹਨ। ਸ਼ਰਤ ਹੈ ਕਿ ਅਰਦਾਸ ਕਰਨ ਵਾਲੇ ਵਿੱਚ ਬਲ ਹੋਣਾ ਚਾਹੀਦਾ। ਬਿਰਥਾ ਕਭੀ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ ਕਰਨ ਵਾਲਾ ਜਿਹੜਾ ਉਹ ਅਰਦਾਸ ਕਰਨ ਦਾ ਉਸ ਨੂੰ ਵੱਲ ਆਉਣਾ ਚਾਹੀਦਾ। ਸੋ ਇਹ ਪੰਤਾਲੀਆਂ ਬਚਨ ਤੇ ਛਿਆਲੀਆਂ ਬਚਨ ਬਾਬਾ ਜੀ ਨੇ ਨਾ ਬੈਠੇ ਕਹਿਣ ਲੱਗੇ ਵੀ ਉਹ ਮੈਂ ਤੇ ਕਿੱਲੇ ਘੜਨ ਵਾਲਾ ਜੇ ਸਿੱਖ ਵੀ ਨਹੀਂ ਬਣਿਆ। ਬੇਨਤੀਆਂ ਪੈ ਕਰਦੇ ਹਾਂ ਕਿ ਗੁਰੂ ਨਾਨਕ ਸੱਚਾ ਪਾਤਸ਼ਾਹ ਮੈਨੂੰ ਆਪਣਾ ਸਿੱਖ ਬਣਾ ਲਵੋ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਮੈਂ ਤੇ ਕਿੱਲੇ ਘੜਨ ਵਾਲਾ ਜੇ ਸਿੱਖ ਵੀ ਨਹੀਂ ਬਣ ਸਕਿਆ, ਤੁਸੀਂ ਮੈਨੂੰ ਗੁਰੂ ਪੈ ਕਹਿੰਦੇ ਹੋ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀਆਂ ਕਰਦੇ, ਜੋਦੜੀਆਂ ਕਰਦੇ ਕਿ ਮੈਨੂੰ ਆਪਣਾ ਸਿੱਖ ਬਣਾ ਲਵੇ। ਇਹ ਵੀ ਉਸ ਦੀ ਮਿਹਰ ਹੈ, ਨਹੀਂ ਤੇ ਸਾਡਾ ਤਾਂ ਇੰਨਾ ਵੀ ਜਪ ਤਪ ਨਹੀਂ ਕਿ ਮੈਂ ਉਸ ਦਾ ਸਿੱਖ ਵੀ ਬਣ ਸਕਾਂ। ਇਹ ਬਾਬਾ ਨੰਦ ਸਿੰਘ ਜੀ ਦਾ ਛਿਆਲੀਵਾਂ ਬਚਨ ਤੇ ਸੰਤਾਲੀਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ। ਸਿੱਖ ਦਾ ਭਾਵੇਂ ਦੁਨੀਆ ਵਿੱਚ ਕਿੱਡਾ ਸਤਿਕਾਰ ਹੋਵੇ, ਸਿੱਖ ਦਾ ਭਾਵੇਂ ਦੁਨੀਆ ਕਿੰਨਾ ਸਤਿਕਾਰ ਕਰੇ, ਸਿੱਖ ਨੂੰ ਕਿੰਨਾ ਵੀ ਉੱਚਾ ਸਮਝਣ ਲੱਗ ਜਾਵੇ, ਪਰ ਫਿਰ ਵੀ ਜੇ ਕਿਤੇ ਜਾਣੇ ਅਣਜਾਣੇ ਗਲਤੀ ਕਰ ਬੈਠੇ ਤੇ ਭੁੱਲ ਮੰਨ ਲਵੇ, ਜਿਸ ਵਿੱਚ ਉਹ ਸਿੱਖ ਦਾ ਹੀ ਭਲਾ ਹੈ।
ਸੰਤਾਲੀ ਬਚਨ ਦੇ ਵਿੱਚ, ਸੰਤਾਲੀਵੇਂ ਬਚਨ 'ਚ ਬਾਬਾ ਨੰਦ ਸਿੰਘ ਜੀ ਨੇ ਇਹ ਸਮਝਾਇਆ ਕਿ ਸਿੱਖ ਦਾ ਭਾਵੇਂ ਕਿਰਦਾਰ ਕਿੰਨਾ ਉੱਚਾ ਹੋਵੇ, ਦੁਨੀਆ ਦਾ ਕਿੰਨਾ ਵੀ ਸਤਿਕਾਰ ਕਰਦੀ ਹੋਵੇ, ਕਿੰਨਾ ਵੀ ਦੁਨੀਆ ਵਾਲੇ ਉਹਨੂੰ ਉੱਚਾ ਸਮਝਣ ਲੱਗ ਜਾਣ, ਤੇ ਜੇ ਕਿਤੇ ਉਹਦੇ ਕੋਲ ਅਣਜਾਣੇ ਜਾਂ ਅਣਜਾਣੇ ਜਾਂ ਅਣਜਾਣੇ ਵਿੱਚ ਗਲਤੀ ਹੋ ਗਈ ਤੇ ਉਸ ਦੀ ਭੁੱਲ ਮੰਨ ਲਵੇ, ਇਸ ਵਿੱਚ ਹੀ ਉਸ ਦਾ ਭਲਾ ਹੈ। ਕਈ ਕਹਿ ਦਿੰਦੇ ਜੀ ਅਸੀਂ ਬੜੇ ਨਿਤਨੇਮੀ, ਅਸੀਂ ਤੇ ਗਲਤੀ ਕਰਦੇ ਨਹੀਂ, ਸਾਨੂੰ ਗਲਤ ਕੌਣ ਕਹਿ ਸਕਦਾ। ਪਰ ਨਹੀਂ, ਬਾਬਾ ਨੰਦ ਸਿੰਘ ਜੀ ਕਹਿੰਦੇ ਜੇ ਕਿਤੇ ਜਾਣੇ ਅਣਜਾਣੇ ਵਿੱਚ ਗਲਤੀ ਹੋ ਗਈ ਤੇ ਭੁੱਲ ਮੰਨ ਲੈਣ ਵਿੱਚ ਹੀ ਭਲਾ ਹੈ। ਤੇ ਅਠਤਾਲੀਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਇਹ ਕੀਤਾ, ਮਿੱਠਾ ਬੋਲੋ ਨਿਉ ਕੇ ਚੱਲੋ ਤੇ ਆਪਣੇ ਦਸਾਂ ਹੱਥਾਂ ਦੀ ਕਿਰਤ ਕਰਕੇ ਨਾ, ਦਸ ਹੱਥਾਂ ਦੇ ਨਾਲ ਕਾਰ ਕਰਕੇ ਕਿਰਤ ਕਰਕੇ ਆਪਣੇ ਹੱਥੋਂ ਕੁਝ ਦਾਨ ਦਿਓ ਤੇ ਆਪਣਾ ਸਭ ਦਾ ਭਲਾ ਮਨਾਓ, ਸਭ ਦਾ ਭਲਾ ਸੋਚੋ। ਮਿੱਠਾ ਬੋਲਣ ਨਿਮ ਚੱਲਣ, ਹੱਥੋਂ ਦੇ ਕੇ ਭਲਾ ਮਨਾਏ। ਤੇ ਬਾਬਾ ਨੰਦ ਸਿੰਘ ਜੀ ਨੇ ਵੀ ਇਹ ਬਚਨ ਕਰ ਦਿੱਤਾ ਵੀ ਸਿੱਖ ਮਿੱਠਾ ਬੋਲੇ, ਨਿਉ ਕੇ ਚੱਲੇ, ਆਪਣੇ ਦਸ ਆਪਣੇ ਜਿਹੜੇ ਦੋਵੇਂ ਹੱਥ ਜੋ ਕਰ ਕਮਲਾਂ ਦੇ ਨਾਲ ਆਪਣੇ ਦਸਾਂ ਨੌਆਂ ਦੀ ਕਿਰਤ ਕਰੇ, ਦਸਾਂ ਨੌਆਂ ਦੀ ਕਿਰਤ ਕਰਕੇ ਉਸ ਦੇ ਵਿੱਚੋਂ ਜੋ ਵੀ ਆ ਕੁਝ ਦੇਵੇ ਤਿਲ ਫੁੱਲ ਦੇ ਕੇ ਤੇ ਸਾਰਿਆਂ ਦਾ ਭਲਾ ਮੰਗੇ। ਉਣੰਜਵਾਂ ਬਚਨ ਬਾਬਾ ਨੰਦ ਸਿੰਘ ਜੀ ਨੇ ਕੀਤਾ ਕਿ ਕੌੜੀਆਂ ਚੀਜ਼ਾਂ ਨੂੰ ਮਿੱਠੀਆਂ ਕਰਨ ਲਈ ਪਿਉਂਦ ਲਾ ਦਿੰਦੇ ਨੇ ਸਿਆਣੇ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਕਿ ਕੌੜੀਆਂ ਚੀਜ਼ਾਂ ਨੂੰ ਮਿੱਠੀਆਂ ਕਰਨ ਲਈ ਪਿਉਂਦ ਲਾ ਦਿੰਦੇ ਨੇ ਸਿਆਣੇ, ਪਰ ਜੇ ਨਾਮ ਜਪ ਕੇ, ਬਾਣੀ ਪੜ੍ਹ ਕੇ, ਸੇਵਾ ਕਰਕੇ ਸਿੱਖ ਦੇ ਅੰਦਰ ਮਿਠਾਸ ਨਾ ਆਈ ਤੇ ਜਾਣੋ ਕਿ ਸੇਵਾ ਸਿਮਰਨ ਮਨ ਲਾ ਕੇ ਨਹੀਂ ਕੀਤਾ। ਜੇ ਜਿਹੜਾ ਸਿੱਖ ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਤੇ ਉਸ ਦੇ ਕੌੜੇ ਮਨ ਨੂੰ ਜੇ ਮਿੱਠੀ ਪਿਉਂਦ ਨਹੀਂ ਲੱਗੀ, ਬਾਣੀ ਪੜ੍ਹ ਕੇ ਸੇਵਾ ਕਰਕੇ ਸਿੱਖ ਦੇ ਅੰਦਰ ਮਿਠਾਸ ਨਾ ਆਈ ਤੇ ਜਾਣੋ ਵੀ ਸੇਵਾ ਸਿਮਰਨ ਮਨ ਲਾ ਕੇ ਨਹੀਂ ਕੀਤਾ। ਤੇ ਜੇ ਕਦੇ ਪੰਜਾਹਵਾਂ ਬਚਨ ਬਾਬਾ ਨੰਦ ਸਿੰਘ ਜੀ ਦਾ ਕਿ ਜੇ ਕਦੇ ਭੁੱਲ ਭੁਲੇਖੇ ਕੌੜੀ ਚੀਜ਼ ਮੂੰਹ ਵਿੱਚ ਪੈ ਜਾਏ ਤੇ ਬੰਦਾ ਥੁੱਕ ਕੇ ਬਾਹਰ ਕੱਢਦਾ ਹੈ। ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਕਿਸੇ ਦਾ ਕੌੜਾ ਬੋਲ ਕੰਨਾਂ ਵਿੱਚ ਪੈਂਦਾ ਤੇ ਉਹ ਵੀ ਥੁੱਕਣ ਜੋਗਾ ਹੋ ਜਾਂਦਾ ਹੈ। ਜੇ ਕੌੜਾ ਬੋਲ ਹੈ ਨਾ, ਜੇ ਆਪਾਂ ਕੌੜੀ ਚੀਜ਼ ਅੰਦਰ ਨਹੀਂ ਲੰਘਾ ਸਕਦੇ, ਉਹ ਉਸੇ ਵੇਲੇ ਮੂੰਹ ਬਾਹਰ ਥੁੱਕ ਦਈਦੀ ਹੈ। ਤੇ ਕੌੜਾ ਬੋਲ ਜਿਹੜਾ ਹੈ ਉਹ ਕੰਨਾਂ 'ਚ ਪੈਂਦਾ ਤੇ ਉਹ ਵੀ ਥੁੱਕਣ ਜੋਗਾ ਹੋ ਜਾਂਦਾ ਹੈ। ਇਧਰੋਂ ਸੁਣਿਆ ਤੇ ਇਧਰੋਂ ਕੱਢ ਦਿੱਤਾ। ਤੇ ਇਕਵੰਜਾ ਬਚਨ ਬਾਬਾ ਜੀ ਨੇ ਕੀਤਾ, ਲਾਜ ਨਾ ਬੰਦੇ ਨੂੰ ਆਵੇ ਤੇ ਬੰਦਾ ਕਰਦਾ ਫਿਰਦਾ ਮੇਰੀ ਮੇਰੀ, ਮੈਂ ਹਉਮੈ ਦੇ ਵਿੱਚ ਤੁਰਿਆ ਫਿਰਦਾ ਵੀ ਆਹ ਗੱਡੀਆਂ ਮੇਰੀਆਂ, ਆਹ ਕੋਠੀ ਮੇਰੀ, ਆਹ ਜ਼ਮੀਨ ਮੇਰੀ। ਬਾਬਾ ਨੰਦ ਸਿੰਘ ਕਹਿੰਦੇ ਵੀ ਬੰਦਿਆ ਤੇਰਾ ਤੇ ਇੱਥੇ ਕੁਛ ਵੀ ਨਹੀਂ, ਲਾਜ ਕਰ, ਕੁਝ ਸ਼ਰਮ, ਕੁਝ ਲਾਜ ਕਰ। ਜਿਹੜਾ ਬੰਦਾ ਮੇਰੀ ਮੇਰੀ ਕਰਦਾ ਫਿਰਦਾ ਉਹਨੂੰ ਲਾਜ ਨਹੀਂ ਕੋਈ। ਬਵੰਜਾ ਬਚਨ ਬਾਬਾ ਨੰਦ ਸਿੰਘ ਜੀ ਨੇ ਕਰਤਾ, ਕਹਿਣ ਲੱਗੇ ਜਦੋਂ ਜਿਹੜੀ ਇਹ ਮੈਂ ਮੇਰੀ ਹੈ ਨਾ, ਜਿਹੜੀ ਹਉਮੈ ਹੈ, ਜਿਹੜੀ ਮੈਂ ਮੇਰੀ ਨੇ ਦਿੱਤੀ ਤੈਨੂੰ ਵਾਹਿਗੁਰੂ ਤੋਂ ਦੂਰੀ। ਮੈਂ ਮੇਰੀ ਕਰਕੇ ਹਉਮੈ ਵਿੱਚ ਆ ਕੇ ਬੰਦਾ ਵਾਹਿਗੁਰੂ ਤੋਂ ਦੂਰ ਹੋ ਗਿਆ। ਜਦੋਂ ਹਉਮੈ ਦੇ ਵਿੱਚ ਪੈ ਗਿਆ ਤੇ ਵਾਹਿਗੁਰੂ ਤੋਂ ਦੂਰੀ ਮਿਲ ਗਈ। ਹਉਮੈ ਦਾ ਨਾਵੇਂ ਨਾਲ ਵਿਰੋਧ ਹੈ, ਹਉਮੈ ਤੇ ਨਾਂ ਦਾ ਵਿਰੋਧ ਹੈ। ਹੁਣ ਬਾਬਾ ਜੀ ਕਹਿਣ ਲੱਗੇ ਕਿ ਜਿਹੜੀ ਮੈਂ ਮੇਰੀ ਨੇ ਵਾਹਿਗੁਰੂ ਤੋਂ ਦੂਰੀ ਦੂਰੀ ਕੀਤੀ ਨਾ, ਇਹਨੂੰ ਦੂਰ ਕਰ ਦੇ। ਖੁਦੀ ਦਾ ਪਰਦਾ ਦਰਜਾ ਮਿਲੇ ਹਜ਼ੂਰੀ। ਜੇ ਮੇਰੀ ਨੇ ਦਿੱਤੀ ਤੈਨੂੰ ਵਾਹਿਗੁਰੂ ਤੋਂ ਦੂਰੀ, ਕਰ ਦੇ ਦੂਰ ਖੁਦੀ ਦਾ ਪਰਦਾ ਦਰਜਾ ਮਿਲੇ ਹਜ਼ੂਰੀ। ਤੇ ਜੇ ਤੂੰ ਮੈਂ ਮੇਰੀ ਨੂੰ ਛੱਡ ਦੇਵੇਂਗਾ ਨਾ, ਤੇ ਫਿਰ ਤੈਨੂੰ ਉਸ ਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ। ਤੇ ਤਰਵੰਜਾ ਬਚਨ ਬਾਬਾ ਜੀ ਕਹਿੰਦਾ ਕਿ ਦੂਜੇ ਦੇ ਔਗਣ ਦੇਖਦਾ ਹੈ, ਹਰ ਕੋਈ ਦੂਜੇ ਦੇ ਔਗਣ ਦੇਖਦਾ ਹੈ, ਆਪਣੇ ਔਗਣ ਦੇਖ ਡਾਇਰੀ ਵਿੱਚ ਰੋਜ਼, ਕਹਿੰਦੇ ਆਪਣੇ ਔਗਣ ਦੇਖ ਕੇ ਰੋਜ਼ ਡਾਇਰੀ ਵਿੱਚ ਲਿਖਿਆ ਕਰ, ਨੋਟ ਕਰਿਆ ਕਰ। ਸੌਣ ਤੋਂ ਪਹਿਲਾਂ ਉਹ ਡਾਇਰੀ ਨੂੰ ਵਿਚਾਰੋ। ਸੌਣ ਤੋਂ ਪਹਿਲਾਂ ਰੋਜ਼ਾਨਾ ਆਪਣੇ ਦੂਜੇ ਦੇ ਔਗਣ ਦੇਖਣ ਦੇ ਨਾਲੋਂ ਆਪਣੇ ਔਗਣ ਦੇਖੋ, ਉਹਨਾਂ ਨੂੰ ਕਾਪੀ ਵਿੱਚ, ਇੱਕ ਡਾਇਰੀ ਵਿੱਚ ਨੋਟ ਕਰ ਲਵੋ ਤੇ ਸੌਣ ਤੋਂ ਪਹਿਲਾਂ ਉਹਨਾਂ ਨੂੰ ਵਿਚਾਰੋ ਕਿ ਅੱਜ ਕਿੰਨੇ ਔਗਣ ਕੀਤੇ ਨੇ। ਮਨ ਕੀ ਪੱਤਰੀ ਵਾਚਣੀ ਸੁਖ ਹੀ ਹੂੰ ਸੁਖ ਸਾਰ। ਤੇ ਚੁਰੰਜਾ ਬਚਨ ਬਾਬਾ ਜੀ ਕਹਿਣ ਲੱਗੇ ਕਿ ਹੇ ਗੁਰੂ ਨਾਨਕ, ਸਾਡੀ ਹਿਸਾਬਾਂ ਨਾਲ ਨਹੀਂ ਮੁੱਕਣੀ, ਸਾਡੀ ਹਿਸਾਬਾਂ ਦੇ ਨਾਲ ਨਹੀਂ ਮੁੱਕਣੀ, ਤੇਰੀ ਮਿਹਰ ਦੇ ਨਾਲ ਮੁੱਕਣੀ ਹੈ। ਤੇ ਬਾਬਾ ਨਾਨਕ ਕਿਰਪਾ ਕਰ, ਸਾਨੂੰ ਆਪਣਾ ਬਣਾ ਲੈ, ਸਾਨੂੰ ਆਪਣਾ ਬਣਾ ਲੈ। ਇਹ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਮਹਾਂਪੁਰਖਾਂ ਦੇ ਜਿਹੜੇ ਕੱਲ੍ਹ ਆਪਾਂ ਬਚਨ ਆਪ ਜੀ ਦੇ ਨਾਲ ਸਾਂਝੇ ਕੀਤੇ ਸੀ, ਉਸ ਤੋਂ ਅੱਗੇ ਦੇ ਬਚਨ ਅੱਜ ਚੁਰੰਜਾ ਨੰਬਰ ਬਚਨ ਤੱਕ ਆਪ ਜੀ ਦੇ ਨਾਲ ਸਾਂਝ ਪੈ ਗਈ ਆ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਇਸ ਤੋਂ ਅਗਲੇ ਬਚਨਾਂ ਦੀ ਸਾਂਝ ਪਾਉਣ ਵਾਸਤੇ। ਹੁਣ ਦਾਸ ਨੂੰ ਕਿਰਪਾ ਕਰਕੇ ਆਗਿਆ ਬਖਸ਼ੋ ਤੇ ਦਾਸ ਦੀਆਂ ਭੁੱਲਾਂ ਨਾ ਚਿਤਾਰਨੀਆਂ। ਜੇਕਰ ਦਾਸਰੇ ਕੋਲੋਂ ਬੋਲਦਿਆਂ ਕੋਈ ਅਜਿਹਾ ਲਫ਼ਜ਼ ਨਿਕਲ ਗਿਆ ਹੋਵੇ ਜਿਸ ਦੇ ਨਾਲ ਕਿਸੇ ਦਾ ਮਨ ਟੁੰਬਿਆ ਗਿਆ ਹੋਵੇ, ਜਿਸ ਦੇ ਨਾਲ ਕਿਸੇ ਦੇ ਮਨ ਨੂੰ ਠੇਸ ਵੱਜੀ ਹੋਵੇ, ਦਸ ਦਾਸ ਹੱਥ ਜੋੜ ਕੇ ਮਾਫੀ ਮੰਗਦਾ ਹੈ। ਕਿਰਪਾ ਕਰਨੀ, ਦਾਸ ਨੂੰ ਮਾਫ ਕਰ ਦੇਣਾ। ਆਪਣੇ ਚਰਨਾਂ, ਸਾਧ ਸੰਗਤ ਜੀ, ਆਪਣੇ ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਬਖਸ਼ਿਸ਼ ਕਰਨਾ। ਤੇ ਸਾਧ ਸੰਗਤ ਜੀ, ਹੁਣ ਭੁੱਲਾਂ ਚੁੱਕਾਂ ਦੀ ਮਾਫੀ, ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।